ਅੱਜ ਵਾਲਾ ਫੰਕਸ਼ਨ ਅਸੀਂ ਇੱਥੇ ਰੱਖਿਆ। 54 ਸਕੁਅਰ ਕਿਲੋਮੀਟਰ ਦੀ lake ਹੈ, 450 ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ। ਔਰ ਇਹਦੇ MiniGoa ਕਹਿੰਦੇ ਆ। ਇਹਦੇ ਚ 16 ਕਿਲੋਮੀਟਰ ਦਾ ਇੱਕ ਆਈਲੈਂਡ ਹੈ, 16 ਏਕੜ ਦਾ ਇੱਕ ਆਈਲੈਂਡ ਹੈ। ਉੱਥੇ ਦੋ ਹੋਟਲ ਬਣਾਉਣ ਦੀ ਗੱਲ ਚੱਲ ਰਹੀ ਹੈ। ਤਾਜ ਨਾਲ ਚੱਲ ਰਹੀ ਹੈ, ਹਯਾਤ ਨਾਲ ਚੱਲ ਰਹੀ ਹੈ, ਮਹਿੰਦਰਾ ਕਲੱਬ ਨਾਲ ਵੀ ਗੱਲ ਚੱਲ ਰਹੀ ਹੈ ਕਿ ਜੈਟੀਜ਼ ਜਾਣਗੀਆਂ, ਜੈਟੀਜ਼, ਗੱਡੀਆਂ ਥੋੜੀਆਂ ਇੱਥੇ ਖੜ ਜਾਣਗੀਆਂ, ਜੈਟੀਜ਼ ਜਿਵੇਂ ਉਦੈਪੁਰ ਦੇ ਵਿੱਚ ਹੈ ਤਾਜ lake, ਉਸ ਲੈਵਲ ਤੇ। ਸੋ 8-8 ਏਕੜ ਦੇ ਦੋ ਵੱਡੇ, ਕਿਉਂਕਿ ਇਹ ਰਸਤਾ ਇੱਥੋਂ pathankot ਏਅਰਪੋਰਟ ਅੱਧੇ ਘੰਟੇ ਦਾ, ਡਲਹੌਜ਼ੀ ਅੱਧੇ ਘੰਟੇ ਦਾ, ਧਰਮਸ਼ਾਲਾ 40 ਮਿੰਟ ਦਾ। ਸੋ ਇੱਥੇ ਬਹੁਤ ਵੱਡੀ ਹੱਬ ਬਣ ਸਕਦੀ ਹੈ ਟੂਰਿਜ਼ਮ ਦੀ। ਔਰ MiniGoa ਕਿਉਂ ਬਈ? ਪੰਜਾਬ ਵਾਲੇ ਨਹੀਂ ਮਿੰਨੀ ਕਹਾਉਂਦੇ, ਅਸੀਂ ਤਾਂ ਵੱਡਾ ਗੋਆ ਬਣਾਵਾਂਗੇ ਇਹਨੂੰ, ਉਹ ਗੋਆ ਮਿੰਨੀ ਲੱਗੇ, ਇਹੋ ਜਿਹਾ ਕੁਝ ਕਰੀਏ ਇੱਥੇ। ਸੋ ਇਸ ਕਰਕੇ ਤੁਹਾਨੂੰ ਇੱਥੇ ਦਿਖਾਉਣ ਲੈ ਕੇ ਆਇਆ ਕਿ ਪੰਜਾਬ, ਆਹ ਪੰਜਾਬ ਸਾਨੂੰ ਕਿਸੇ ਨੇ ਦਿਖਾਇਆ ਹੀ ਨਹੀਂ, ਨਾ ਹੀ ਛੇੜਿਆ ਹੀ ਹੈ। ਅਨਟੱਚ ਪੰਜਾਬ ਹੈ ਇਹ। ਇੱਥੋਂ ਲੈ ਕੇ ਨਿਊ ਚੰਡੀਗੜ੍ਹ, ਉਹ ਸ਼ਿਵਾਲਿਕ ਦੀਆਂ ਪਹਾੜੀਆਂ ਤੱਕ, ਸਾਰਾ ਤਲਵਾੜੇ ਵਿੱਚ ਵੀ ਜਾ ਕੇ ਸਾਰਾ ਕੁਝ ਅਸੀਂ ਡਿਵੈਲਪ ਕਰਨਾ ਹੈ। ਫਿਲਮ ਸਿਟੀ ਬਣਾਉਣੀ ਹੈ। 90% ਬਾਲੀਵੁੱਡ ਦੀਆਂ ਫਿਲਮਾਂ ਪੰਜਾਬੀ ਬੇਸਡ ਹੁੰਦੀਆਂ ਨੇ, ਪੰਜਾਬ ਦੀ ਕਹਾਣੀ ਹੁੰਦੀ ਹੈ, ਸ਼ੂਟਿੰਗ ਇੱਥੇ ਕਰਕੇ ਵਾਪਸ ਚਲੇ ਜਾਂਦੇ ਨੇ। ਨਹੀਂ, ਇੱਥੇ ਆਓ, ਫਿਲਮ ਸ਼ੁਰੂ ਵੀ ਇੱਥੋਂ ਕਰੋ ਤੇ ਫਿਲਮ ਰਿਲੀਜ਼ ਵੀ ਇੱਥੋਂ ਹੋਵੇ, ਹਜ਼ਾਰਾਂ ਬੰਦਿਆਂ ਨੂੰ ਕੰਮ ਮਿਲੂਗਾ ਜੀ, ਹੋਟਲ ਖੁੱਲਣਗੇ, ਇਨਡਾਇਰੈਕਟ EMPLOYMENT generation ਹੋਊਗੀ ਬਹੁਤ ਵੱਡੀ। ਆਹ ਚੀਜ਼ ਉਹਨਾਂ ਨੂੰ ਚਾਹੀਦੀ ਹੈ, ਉਹਨਾਂ ਨੇ ਕਦੇ ਦੇਖੀ ਹੋਈ ਨਹੀਂ ਕਿ ਪੰਜਾਬ 'ਚ ਆਹ ਕੁਝ ਵੀ ਹੈ।